ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਢਿੱਲੋਂ ਡੇਅਰੀ ਫਾਰਮ ਰਾਜਾ ਸਾਂਸੀ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਚਾਰ ਝੋਟੀਆਂ ਵਿਖਾਵਾਂਗੇ, ਤੋਕੜਾਂ, ਗੱਭਣਾਂ ਤੇ ਗੱਭਣਾਂ। ਤੇ ਆਪਾਂ ਪਹੁੰਚੇ ਆ ਬਾਈ ਹਰਮਨ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਆ ਪਸ਼ੂਆਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵੀਰ ਜੀ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਵੀਰ ਜੀ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਵੀਰ ਜੀ, ਨਾਮ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਵੀਰ ਜੀ।
ਠੀਕ ਹੈ ਜੀ। ਫੋਨ ਨੰਬਰ
ਹਾਂਜੀ, ਏਅਰਪੋਰਟ ਦੇ ਨਾਲ ਹੀ 1 ਕਿਲੋਮੀਟਰ ਪਿੰਡ ਆਪਣਾ।
ਠੀਕ ਹੈ, ਫੋਨ ਨੰਬਰ ਹੀ ਬੋਲ ਦਿਓ।
8264142131 ਭਾਜੀ।
ਠੀਕ ਹੈ ਜੀ, ਤੇ ਕਰੀਏ ਸ਼ੁਰੂਆਤ ਜੀ?
ਹਾਂਜੀ ਹਾਂਜੀ, ਉਧਰੋਂ ਸ਼ੁਰੂ ਕਰ ਲਈਏ ਮਈਆਂ ਨੂੰ।
ਉਧਰੋਂ? ਚਲੋ ਉਧਰੋਂ ਹੀ ਆ ਜਾਓ।
ਅੱਜ ਆਏ ਮਈਆਂ ਸਾਰੀਆਂ।
ਆ ਦੱਸਿਓ ਪਹਿਲੇ ਨੰਬਰ ਤੇ।
ਹਾਂ ਭਾਜੀ, ਸੂਈ ਨੂੰ ਘਰ ਵਾਲਿਆਂ ਕਿਹਾ ਸਾਰੇ 22 23 ਦਿਨ ਅੱਜ ਹੋਏ ਆ ਮਹੀਂ ਸੂਈ ਨੂੰ।
ਅੱਛਾ ਜੀ, ਅੱਛਾ ਜੀ।
ਸੂਆ ਤੀਜਾ ਸੂਈ ਜੇ।
ਠੀਕ ਹੈ, ਠੀਕ ਹੈ, ਠੀਕ।
ਕੱਦ ਵੇਖ ਲਓ ਮਹੀਂ ਦਾ, ਚੋਣ ਚਵਾ ਇੱਕ ਨੰਬਰ ਜੇ। ਥਣ ਭਾਂਡੇ ਦੀ ਬੜੀ ਸਾਫ, ਪਿੱਠ ਪੂੜਾ ਬਹੁਤ ਚੰਗਾ ਲੱਗਾ।
ਲਓ ਬਾਈ ਜੀ।
ਮੈਂ ਵੇਖੋ ਫੁੱਟ ਫੁੱਟ ਬਾਹਰ ਆਉਣ ਡਈ ਆ।
ਠੀਕ ਹੈ, ਠੀਕ ਹੈ ਜੀ। ਤੇ ਕਿੰਨਾ ਜੀ ਇਹਦੇ ਕੋਲ ਦੁੱਧ ਇਸ ਟਾਈਮ?
ਦੁੱਧ ਭਾਜੀ ਘਰ ਵਾਲਿਆਂ ਕਿਹਾ ਪੱਕਾ 8 ਲੀਟਰ ਆ ਮਿਲਣ ਵਾਲਾ, ਆਪਾਂ 7 ਕਰਕੇ ਦੇਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਕੱਦ ਕਾਠ ਚੰਗਾ ਵਾ ਮੈਂਹ ਦਾ।
ਪਹਾੜੇ ਤੇ ਮਿਲਦੀ ਏ।
ਇਹ ਦੋਵੇਂ ਟਾਈਮ ਜਿਹੜਾ ਪਹਾੜੇ ਤੇ ਮਿਲਦੀ ਆ ਤੇ 7 ਲੀਟਰ ਦੀ ਬਾਈ ਉਹਨਾਂ ਦੀ ਫੁੱਲ ਗਰੰਟੀ ਆ ਦੁੱਧ ਲਓ ਤੇ ਕਰੋ ਚੈੱਕ ਥਣ ਭਾਂਡਾ ਤੁਸੀਂ। ਤੇ ਸੂਈ ਨੂੰ ਕੋਈ 20 ਕੁ ਦਿਨ ਦੇ ਆਸ-ਪਾਸ ਟਾਈਮ ਹੋ ਗਿਆ ਵਾ।
20 22 ਦਿਨ ਕਿਹਾ ਘਰ ਵਾਲਿਆਂ ਭਾਜੀ ਸਾਰੇ ਹੋਏ, ਕੋਈ ਵੀ ਮਹੀਨਾ ਮੰਨ ਲੈ ਵੱਧ ਤੋਂ ਵੱਧ।
ਅੱਛਾ ਜੀ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ, ਘਰ ਵਾਲਿਆਂ ਦੇ ਕਹਿਣ ਮੁਤਾਬਕ 20-22 ਦਿਨ ਤੇ ਬਾਈ ਕਹਿੰਦਾ ਕਿ ਮਹੀਨਾ ਮੰਨ ਲਓ ਕੋਈ ਵੀ। ਤੇ ਥਣ ਨੂੰ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ। ਇਹ ਕਿੰਨਾ ਕੁ ਦੁੱਧ ਕੱਢਿਆ ਪਹਿਲੇ ਸੂਏ, ਪੁੱਛਿਆ ਸੀ ਕੁਝ?
ਪਿਛਲੇ ਸੂਏ ਭਾਈ 10 ਕਿਲੋ ਦੁੱਧ ਦਿੰਦੀ ਰਹੀ, 10 ਕਿਲੋ ਹੁਣ ਵੀ ਸੀ ਭਾਜੀ ਮੈਂ ਥੱਲੇ। ਇਹਨੇ ਨਾ ਥੋੜਾ ਜਿਹਾ ਬੱਚੇ ਦਾ ਹੇਜ ਜਿਹਾ ਕੀਤਾ, ਤਾਂ ਫਰਕ ਪਾ ਗਈ ਆ ਉਹ ਆਂਦੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਦੋ ਚੌਂ ਦਿਨਾਂ ਨੂੰ ਫਿਰ ਮੈਂ 10 ਕਿਲੋਆਂ ਤੇ ਆ ਜਾਣੀ ਆ।
ਠੀਕ ਹੈ, ਤੇ ਇਹਦਾ ਹੁਣ ਕੀ ਮੁੱਲ ਕਰਨਾ ਜੇ?
ਹਾਂਜੀ। ਹੁਣ ਮੁੱਲ ਨਿਗਾਹ ਕਰੀਏ, ਬੱਚਾ ਹੋਏ ਤੇ ਵੇਖ ਲਓ 65 70 ਦੀ ਵੇਚ ਦੇਈਦੀ ਆ।
ਹਾਂਜੀ।
ਹੁਣ ਮੁੱਲ 60,000 ਜੀ, 55 ਦੀ ਦੇ ਰਹੀ ਆ ਤੇ ਕਰਦੀ ਆ ਮਾਨਤਾ।
ਕਰ ਕਰ ਦੋ ਹੋਰ ਮਾਨਤਾਣਾ।
50,000 ਚ ਭਾਜੀ 200 ਛੋਟ ਕਰ ਦਾਂਗੇ। ਬਾਕੀ ਜਾਇਜ਼ ਆ ਭਾਜੀ ਬਿਲਕੁਲ, ਵੇਖ ਲਓ ਮਿਲਦੀ ਨਹੀਂ ਇਸ ਭਾਅ ਦੀ ਮਹੀਂ।
ਠੀਕ ਆ। ਠੀਕ ਹੈ, ਠੀਕ ਹੈ। ਲਓ ਬਾਈ, ਬਿਲਕੁਲ ਨਾਰਮਲ ਰੇਟ ਹੈ ਤੇ ਕਰੋ ਥਣ ਭਾਂਡਾ ਚੈੱਕ, ਬਹੁਤ ਹੀ ਚੰਗਾ ਲੱਗਾ ਵਾ।
ਹਾਂਜੀ
ਤੇ 50,000 ਚੋਂ 200 ਰੁਪਈਆ ਛੋੜ।
ਹਾਂਜੀ।
ਬਿਲਕੁਲ ਨਿੱਕੇ ਨਿੱਕੇ ਮੁੱਲ ਆ ਵੀਰ ਦੇ। ਤੇ ਆ ਜਾਓ ਹੁਣ ਦੂਜੇ ਨੰਬਰ ਤੇ।
ਆ ਝੋਟੀ ਭਾਜੀ ਦੂਜਾ ਸੂਆ ਜੇ ਵੇਖੋ, ਕੀਨ ਝੋਟੀ ਬਹੁਤ ਸੋਹਣੀ ਭਾਜੀ, ਪਿੱਠ ਪੁੜੇ ਦੀ ਸਾਫ਼ ਆ।
ਅੱਛਾ ਜੀ। ਅੱਛਾ ਜੀ।
ਤੇ ਦੁੱਧ ਇਹਦੇ ਕੋਲ ਹੋਣਾ ਜੇ ਪੱਕਾ 5 ਕਿਲੋ, ਚਾਰ ਮੰਨ ਕੇ ਲਾਏ ਜਿਹੜੇ ਵੀਰ ਨੇ ਖੜਨੀ।
ਠੀਕ ਹੈ ਜੀ।
4 ਮਹੀਨਿਆਂ ਦੇ ਚੈੱਕ ਪਾਸ, ਪੰਜਵਾਂ ਲੱਗਾ ਜੀ।
ਠੀਕ ਹੈ, ਠੀਕ ਹੈ। ਲਓ ਬਾਈ, ਤੋਕੜ ਗੱਭਣ ਆ ਗਈ ਜੇ।
ਆਉਣ ਲੱਗਾ।
ਤੇ ਕੱਦ ਕਾਠ ਇਹਦਾ ਵੀ ਬਹੁਤ ਚੰਗਾ ਤੇ ਜੈਡ ਬਲੈਕ ਆ ਗਈ ਆ। ਕਰੋ ਜੀ ਫੇਸ ਕੁਆਲਿਟੀ ਚੈੱਕ ਲਾਗੇ ਤੋਂ। 4.5 ਮਹੀਨਿਆਂ ਦੀ ਚੈੱਕ ਪਾਸ ਤੇ 5 ਲੀਟਰ ਜਿਹੜਾ ਦੁੱਧ ਇਹਦੇ ਕੋਲ ਵੀ ਬਿਲਕੁਲ ਤਿਆਰ ਆ। ਤੇ ਸੱਜਰ ਨੇ ਕਿੰਨਾ ਕੁ ਭਰਿਆ ਦੁੱਧ?
ਸੱਜਰ ਭਾਜੀ 14 ਲੀਟਰ ਦੁੱਧ ਭਾਜੀ ਭਰਦੀ ਰਹੀ ਝੋਟੀ, ਇਹਨੇ ਸੂਏ ਐਰਕਾ ਦੂਜੇ ਸੂਣੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਸੱਜਰ ਦਾ ਚੰਗਾ ਮਿਲਕ ਰਿਕਾਰਡ ਦੱਸਦੇ ਆ ਬਾਈ ਹੋਣੀ 14 ਲੀਟਰ ਦਾ।
ਤੇ ਇਸ ਟਾਈਮ ਜਿਹੜੀ 4.5 ਮਹੀਨੇ ਦੀ ਚੈੱਕ ਪਾਸ ਆ ਤੇ 5 ਲੀਟਰ ਦੁੱਧ ਆ ਦੇ ਕੋਲ, ਕਰਮ ਵਾਲੀ ਦੇ ਕੋਲ। ਤੇ ਬਾਕੀ ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ, ਹੈ ਵੀ ਜੈਟ ਬਲੈਕ ਆ ਗਈ ਆ ਤੇ ਚੰਗੇ ਖਾਨਦਾਨ ਦੀ ਆ ਗਈ ਆ। ਲਓ ਬਾਈ, ਕਰੋ ਲਾਗੇ ਤੋਂ।
ਬਾਕੀ ਗੱਬਣ ਦੀ ਭਾਈ ਚੈੱਕ ਪਾਸ ਦੀ ਆਪਣੀ 5 ਦਿਨਾਂ ਦੀ ਗਰੰਟੀ ਫੁੱਲ ਹੁੰਦੀ ਏ।
ਅੱਛਾ ਜੀ,
5 ਦਿਨਾਂ ਦੇ ਵਿੱਚ ਵਿੱਚ ਇੱਕ ਖੜ ਕੇ ਆਪਣੀ ਚੈੱਕ ਪਾਸ ਕਰਾ ਲੇ, ਤੋਕੜ ਗੱਬਣ ਮੈਂ ਜਿਹੜੀ ਵੀ ਖੜੂ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ,
ਤੇ ਇਹਦਾ ਕੀ ਮੁੱਲ ਆ?
ਇਹਦਾ ਮੁੱਲ ਭਾਈ 70,000 ਜੇ, 67,000 ਦੀ ਦੇ ਦਈਏ।
ਅੱਛਾ ਜੀ, 67 ਦੀ।
ਹਾਂ ਨਾ ਹੀ 65 ਦੀ ਕਰ ਦੋ, ਬਾਕੀ ਕਰ ਦਾਂਗੇ ਮਾਨ ਤਾਨ, ਵੀਰ ਭਰਾ ਫੋਨ ਲਾਊ, ਮੋੜਦੇ ਨਹੀਂ ਕਿਸੇ ਵੀਰ ਨੂੰ।
ਠੀਕ ਹੈ। ਲਓ ਭਾਜੀ, ਬਾਕੀ ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ ਤੇ 65,000 ਦੀ ਕਿ 65 ਦੀ ਕਿ 67 ਦੀ?
ਹਾਂਜੀ, ਸੋਹਣੀ ਝੋਟੀ ਸ਼ਕੀਨ ਜੋ ਭਾਜੀ, ਵੇਖ ਲਓ ਕਿੱਡੀ ਸਾਫ ਹੈ।
65 ਦੀ।
65 ਦੀ ਦੇ ਦਾਂਗੇ ਹਾਂ ਨਾ ਹੀ, ਬਾਕੀ ਮਾਨ ਤਾਨ ਕਰ ਦਾਂਗੇ, ਵੀਰ ਭਰਾ ਫੋਨ ਲਾਵੇ।
ਠੀਕ ਹੈ, ਠੀਕ ਹੈ। ਲਓ ਭਾਜੀ, 65,000 ਦੀ, ਬਾਕੀ ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ। ਤੇ ਆ ਜਾਓ ਹੁਣ ਤੀਜੇ ਨੰਬਰ ਤੇ, ਦੱਸਿਓ ਬਾਈ ਇਹਦੇ ਬਾਰੇ।
ਆ ਭਾਈ ਝੋਟੀ ਦਾ ਪਹਿਲਾ ਸੂਆ ਹੈ, ਛਿੱਗੀ ਮੂੰਹੋਂ, ਥਾਣ ਵੇਖੋ ਲੱਗਾ ਬੜਾ ਚਵਾਈ ਵਾਲਾ, ਚੰਗਾ ਚਵਾ, ਇੱਕ ਨੰਬਰ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾ।
ਇਹ ਭਾਈ ਪੰਜ ਥਣ ਜੇ ਇਹਦੇ ਜਮਾਂਦਰੂ ਹੀ ਪੰਜੇ ਸਾਵੇਂ ਚੱਲਦੇ, ਇਧਰੋਂ ਵਿਖਾ ਦਈਏ ਮਾੜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, ਪੰਜ ਥਣਾਂ ਵਾਲੀ ਆ ਗਈ ਏ ਤੇ ਪੰਜੇ ਹੀ ਸਾਰੇ ਇੱਕੋ ਜਿਹੇ ਚੱਲਦੇ ਆ।
ਕਰਮਾਂ ਵਾਲੀ ਝੋਟੀ ਭਾਜੀ,
ਕਰੋ ਜੀ ਚੈੱਕ ਲਾਗੇ ਤੋਂ, ਤੇ ਪੰਜਾਂ ਥਣਾਂ ਵਿੱਚੋਂ ਹੀ ਦੁੱਧ ਆਉਂਦਾ ਵਾ।
ਖੋਲ ਕੇ ਵਿਖਾ ਦਈਏ ਭਾਜੀ, ਬੜੀ ਸੋਹਣੀ ਝੋਟੀ, ਸ਼ਕੀਨ ਬੜੀ ਆ, ਵੇਖੋ ਸਿੰਗੀ ਸੁੰਗੀ ਵਿਖਾ ਦਈਏ।
ਅੱਛਾ ਜੀ, ਲਓ ਬਾਈ ਜੀ, ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ। ਕਰੋ ਜੀ ਥਣ ਭਾਂਡਾ ਚੈੱਕ, ਐਨ ਕੱਲਾ ਕੱਲਾ ਥਣ ਦੀਦਾ ਪਿਆ ਮਗਰਲੀ ਸਾਈਡ ਤੋਂ। ਤੇ ਪੰਜ ਥਣ ਜ਼ਰੂਰ ਆ ਗਏ ਆ, ਪਰ ਦੁੱਧ ਵੀ ਸਾਰੀਆਂ ਚੋਂ ਹੀ ਆਉਂਦਾ ਵਾ। ਮੂੰਹ ਛੇ ਦੰਦ ਜੇ?
ਹਾਂਜੀ ਭਾਜੀ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੰਦਾਂ ਦੇ ਵਿੱਚ ਹੀ ਜੇ ਝੋਟੀ ਆ ਜੇ। ਤੇ ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਸੂਈ ਨੂੰ ਭਾਜੀ ਘਰ ਵਾਲਿਆਂ ਕਿਹਾ 3 3.5 ਮਹੀਨੇ ਹੋ ਗਏ, ਕੋਈ ਵੀ ਚਾਰ ਲਾ ਲੇ, ਤੇ ਆਹ 2 ਤਰੀਕ ਨੂੰ ਟੀਕਾ ਭਰੇ ਨੂੰ ਵੀ 1 ਮਹੀਨਾ ਹੋ ਜਾਣਾ ਜੀ, ਨਿਕਲੇ ਨਾ ਨਿਕਲੇ ਅਗਲੇ ਦੀ ਕਿਸਮਤ ਆ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਟੀਕਾ ਭਰੇ ਨੂੰ ਮਹੀਨੇ ਦੇ ਆਸ-ਪਾਸ ਟਾਈਮ ਹੋ ਗਿਆ ਵਾ।
ਤਰੀਕ ਲਿਖੀ ਭਾਜੀ ਉਹਨਾਂ 2 ਤਰੀਕ ਨੂੰ ਮਹੀਨਾ ਆਂਦੇ ਹੋਣਾ ਵਾ, ਦੂਜਾ ਲੱਗਣਾ 2 ਤਰੀਕ।
ਅੱਛਾ ਜੀ,
ਬੱਚਾ ਹੈਗਾ ਇਹਦਾ?
ਹਾਂਜੀ, ਉਹ ਕੱਟੀ ਜਾ ਮਗਰ ਭਾਜੀ।
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਆਹ ਫੀਮੇਲ ਕਾਫ ਜਿਹਦੇ ਪਿੱਛੇ, ਕਰੋ ਚੈੱਕ, ਇਹ ਵੀ ਪਲਿਆ ਪਲਾਇਆ ਹੀ ਮਿਲ ਜਾਣਾ ਤੁਹਾਨੂੰ ਨਾਲ। ਤੇ ਇਹਦਾ ਕੀ ਮੁੱਲ ਜੇ ਬਾਈ?
ਇਹਦਾ ਮੁੱਲ ਭਾਜੀ 75,000 ਜੇ, ਵੇਖ ਲਓ 7-8 ਹਜ਼ਾਰ ਦੀ ਮਗਰ ਕੱਟੀ ਵੀ ਚੰਗੇ ਟੀਕੇ ਦੀ ਜੇ।
ਹਾਂਜੀ ਹਾਂਜੀ।
ਹਾਂਜੀ, 70 ਦੀ ਦੇ ਦਈਏ
ਤੇ ਜਾਂ ਕਰ ਦੋ ਹੋਰ ਮਾਨਤਾਨ।
ਭਾਜੀ। ਹਾਂ ਨਾ ਹੀ ਐਵੇਂ 65 ਦੀ, 65 ਦੀ ਭਲਾ ਕੋਈ ਉਹ ਲੈ ਜੇ, ਭਲਾ ਆਹ ਲੈ ਜੇ, ਭਲਾ ਆਹ ਲੈ ਜੇ, ਜਿਹੜੀ ਮਰਜ਼ੀ ਲੈ ਜੇ।
ਠੀਕ ਹੈ, ਠੀਕ ਹੈ ਜੀ। ਲੈ ਬਾਈ ਜੀ, 65 65 ਹਜ਼ਾਰ ਹੀ ਸਾਰੀਆਂ ਦਾ ਕਰਤਾ ਬਾਈ ਨੇ।
ਹਾਂਜੀ, ਚੋਣ ਚਵਾ ਇੱਕ ਨੰਬਰ 'ਚ ਭਾਈ ਝੋਟੀ ਦਾ।
ਬਿਲਕੁਲ ਨਾਰਮਲ ਰੇਟ ਆ, ਕਰੋ ਚੈੱਕ। ਤੇ ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ। ਤੇ ਆਹ ਦੱਸਿਓ ਬਾਈ ਜੀ ਝੋਟੀ ਬਾਰੇ।
ਆਹ ਭਾਈ ਝੋਟੀ ਦਾ ਦੂਜਾ ਸੂਆ ਜੇ, 6 ਮਹੀਨੇ ਚੈੱਕ ਪਾ, ਸਤਵਾਂ ਲੱਗਾ ਜੇ।
ਅੱਛਾ ਜੀ,
ਵੱਡੀ ਝੋਟੀ, ਦੁੱਧ ਹੁਣ ਇੱਕੋ ਟਾਈਮ ਦਿੰਦੀ 4 ਲੀਟਰ,
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, 6 ਮਹੀਨੇ ਦੀ ਵੀ ਚੈੱਕ ਪਾਸ ਆ।
ਭਾਵੇਂ ਕੋਈ ਵੀਰ ਇੱਕੋ ਟਾਈਮ ਚੋਲੇ, ਭਾਵੇਂ ਦੋਵੇਂ ਟਾਈਮ ਚੋਲੇ, 4 ਲੀਟਰ ਦੁੱਧ ਜੇ ਪੱਕਾ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ
ਤੇ ਮਿਲਦੀ ਫਿਰ ਪਹਾੜੀ ਤੇ?
ਹਾਂਜੀ, ਉੱਥੋਂ ਭਾਜੀ ਪਹਾੜੇ ਦੇ ਚੋਕੇ ਲਿਆਂਦੀ, ਤੁਹਾਨੂੰ ਪਤਾ ਓਪਰੇ ਥਾਂ ਜਾ ਕੇ ਡੰਗਰ ਜਿਹੜਾ ਡੰਗ ਕਰ ਜਾਂਦਾ।
ਠੀਕ ਹੈ, ਠੀਕ ਹੈ। ਲਓ ਬਾਈ, ਥਣ ਥੁਣ ਜਿਹੜਾ ਇਹਦਾ ਵੀ ਬਹੁਤ ਚੰਗਾ ਲੱਗਾ। ਤੇ ਸੱਜਰ ਨੇ ਕਿੰਨਾ ਕੁ ਦੁੱਧ ਭਰਿਆ?
ਪਿੱਠ ਪੂੜਾ ਵੀ ਸਾਫ ਭਾਜੀ, ਕੱਦ ਵੇਖ ਲਓ ਝੋਟੀ ਦਾ।
ਤੇ ਸੱਜਰ ਨੇ ਕਿੰਨਾ ਕੁ ਦੁੱਧ ਭਰਿਆ ਸੀ?
ਇਹਨੇ ਭਾਜੀ 16 ਲੀਟਰ ਦੁੱਧ ਦਿੱਤਾ ਇਹ ਝੋਟੀ ਨੇ, ਸੱਜਰ ਨੇ।
ਠੀਕ ਹੈ, ਠੀਕ ਹੈ।
ਹਾਂਜੀ,
ਲਓ ਬਾਈ, 16 ਲੀਟਰ ਵਾਲੀ ਝੋਟੀ ਆ ਗਈ ਜੇ।
6 ਮਹੀਨੇ ਚੈੱਕ ਪਾਸ ਜੇ?
ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ, 6 ਮਹੀਨੇ ਦੀ ਚੈੱਕ ਪਾਸ।
6 ਮਹੀਨੇ ਚੈੱਕ ਪਾ, ਸਤਵਾਂ ਲੱਗਾ ਜੀ।
ਠੀਕ ਹੈ, ਠੀਕ ਹੈ। ਤੇ 4 ਲੀਟਰ ਜਿਹੜਾ ਦੁੱਧ ਦਿੰਦੀ ਇੱਕੋ ਟਾਈਮ ਹੀ, ਜਾਣੀ ਕਿ ਥਣ ਥੂਣੀ ਪਾਸ ਕਰਾਊਗੀ।
ਹਾਂਜੀ। ਬੰਦ ਹੋ ਜਾ। ਹਾਂਜੀ।
ਤੇ ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਸੱਜਰ ਦਾ 16 17 ਲੀਟਰ ਦਾ ਮਿਲਕ ਰਿਕਾਰਡ ਦੱਸਦੇ ਬਾਈ ਹੋਣੀ।
ਹਾਂਜੀ।
ਤੇ ਕੀ ਮੁੱਲ ਬਾਈ ਇਹਦਾ ਫਿਰ?
ਵੇਖ ਲਓ ਮੁੱਲ ਭਾਜੀ ਇਹਦਾ ਵੀ 75 70 ਦੀ ਦੇ ਦਈਏ। ਝੋਟੀ ਵੇਖੋ ਕਿੱਡੀ ਆ, ਪਿੱਠ ਪੁੜਾ ਵੇਖੋ ਝੋਟੀ ਦਾ।
ਨਹੀਂ, 65 ਤੁਸੀਂ ਕਿਹਾ ਸੀ ਪਹਿਲਾਂ ਤੇ ਹੁਣ ਫਿਰ ਇਸ ਤਰ੍ਹਾਂ ਗਲਤ ਹੋ ਜਾਣਾ ਕੰਮ ਜਾਣ ਤੋਂ 65 ਦੀ।
ਮੁੱਲ 75 ਜੇ ਭਾਈ, ਕੋਈ 70 ਦੀ ਨਹੀਂ, 67 ਦੀ ਨਹੀਂ, 65 ਦੀ ਇਹ ਵੀ ਦੇਣੀ ਆ।
ਹੂੰ। ਠੀਕ ਹੈ, ਠੀਕ ਹੈ ਜੀ।
65 ਦੀ ਆਹ ਲੈ ਜੇ ਭਲਾ, ਆਹ ਲੈ ਜੇ ਵੀਰ ਕੋਈ ਤੇ ਉਹ ਲੈ ਜੇ।
ਲਓ ਬਾਈ ਜੀ, 65 65 ਹਜ਼ਾਰ ਹੀ ਕਰਤਾ।
ਬਾਕੀ ਭਾਜੀ ਹਰ ਵੀਡੀਓ 'ਚ ਇਹੋ ਬੇਨਤੀ ਹੁੰਦੀ ਆ, ਦੋ ਟਾਈਮ ਚਾਰ ਟਾਈਮ ਚੋ ਕੇ ਚੈੱਕ ਪਾਸ ਕਰਕੇ ਖੜੋ ਆ।
ਅੱਛਾ ਜੀ। ਠੀਕ ਹੈ, ਠੀਕ ਹੈ। ਲਓ ਬਾਈ, ਹਰ ਵਾਰੀ ਬੇਨਤੀ ਬਾਈ ਕਰਦਾ ਵਾ ਤੇ ਬਹੁਤ ਹੀ ਜ਼ਿਆਦਾ ਚੰਗੀ ਗੱਲ ਲੱਗਦੀ ਹੈ ਮੈਨੂੰ ਵੀ ਇਹ ਵਾਲੀ ਕਿ ਆਪਣੇ ਇੱਥੇ ਆ ਕੇ ਦੋ ਟਾਈਮ ਤਸੱਲੀ ਕਰਕੇ ਖੜਿਆ ਕਰੋ ਪਸ਼ੂ, ਤੇ ਜਿਹੜਾ ਗੱਭਣ ਹੁੰਦਾ ਵਾ ਆਪਣਾ ਉਹ ਥਣ ਪਾਸ ਕਰਕੇ ਖੜਿਆ ਕਰੋ।
ਹਾਂਜੀ। ਹਾਂਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਵੀਰਾਂ ਭਰਾਵਾਂ ਦਾ। ਚੱਕੋ ਜੀ ਨਗੀਨੇ।